ਆਈ ਸ਼ਾਹ ਜੀ ਆਈ ਸਵਾਸੇ ਸਵਾਸੇ ਸਤਿ ਸ਼੍ਰੀ ਅਕਾਲ ਕਿੱਦਾਂ ਸਤਿ ਸ਼੍ਰੀ ਅਕਾਲ ਠੀਕ ਠਾਕ ਉਹ ਦੁੱਧ ਪੀਤਾ ਹੋਣੇ ਪੁੱਤ ਨੇ ਹਟ ਰਾਹ ਤਰਨ ਲਾਇ ਤੇ ਹਾਂ ਉਹਨੂੰ ਮਤ ਉਹਦਾ ਕਿੱਦਾਂ ਪਾਈ ਜਾਵੇ ਕਿੰਨਾ ਖੋਜ ਕਿੱਦਾਂ ਸੋਹਣਾ ਕਿੱਦਾਂ ਬੰਦੇ ਦੀਦਿਓ ਬਣਾ ਲਿਆ ਸਕੂਲੋਂ ਤੁਸੀਂ ਆਏ ਹੋ ਉਹਨੂੰ ਤਾਂ ਆਈ ਆ ਫੇਰ ਪੜਨੇ ਪੈ ਗਿਆ ਮੈਂ ਇਹ ਸੂਟ ਦਾ ਸਾਡੇ ਦਾ ਨੈਕ ਹੋ ਗਿਆ ਕੰਪਲੀਟ ਤੇ ਇਹਨੂੰ ਹਣ ਖੋਲ ਕੇ ਵੇਨੇ ਆ ਵੀ ਕਿਦਾਂ ਦਾ ਭੜਿਆ ਹੈਲੋ ਜੀ ਸਤਿ ਸ਼੍ਰੀ ਅਕਾਲ ਵੈਲਕਮ ਜੀ ਤੁਹਾਡਾ ਆਪਣੇ YouTube ਚੈਨਲ ਦੇ ਉੱਤੇ ਇਧਰੋਂ ਅਨਹਦ ਵੀ ਰੈਡੀ ਹੋਣ ਦਾ ਸਕੂਲ ਜਾਣ ਵਾਸਤੇ ਹੋ ਗਈ ਤਿਆਰੀ ਹਾਂ ਜੀ ਚੱਲੀਏ ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਫਰੈਂਡਸ ਆ ਮੇਰੇ ਪੈਰ ਮਿੱਤਾਂ ਸਵੇਰੇ ਸਵੇਰੇ ਪੈਰ ਤੇ ਪੈਰ ਰੱਖਦਾ ਫਰੈਂਡਸ ਅੱਜ ਮੈਂ ਪਾਸਤਾ ਅਨਹਦ ਦੇ ਚੱਲਣ ਡਿਆ ਕਿ ਕਿਹੜਾ ਵੀਕ ਚੱਲਣ ਡਾ ਨਿਊਟ੍ਰੀਸ਼ਨ ਨਿਊਟ੍ਰੀਸ਼ਨ ਵੀਕ ਚੱਲਣ ਡਾ ਨਾ ਕਿਹੜਾ ਉਹਨਾਂ ਵੈਜੀਟੇਬਲ ਪਾਸਤਾ ਦਾ ਅੱਜ ਤਾਂ ਆਇਆ ਬਣ ਕੇ ਟੇਬਲ ਇਹਦਾ ਹਨਾ ਤੇ ਉਹ ਅੱਜ ਲੈ ਕੇ ਚੱਲਿਆ ਅਨਹਦ ਚੱਲੀਏ ਚਲੋ ਬਾਬਾ ਜੀ ਨੂੰ ਬਾਗਰੂ ਕਰੋ ਤੇ ਚਲ ਜੀਏ ਇਹ ਹੁਣ ਆਪਾਂ ਲੱਗੇ ਆ ਇੱਕ ਹੋਰ ਨਵਾਂ ਸੂਟ ਰੈਡੀ ਕਰਨ ਜਿਹਦੇ ਵਿੱਚ neck ਦੇ ਡਿਜ਼ਾਈਨ ਜਿਹੜਾ ਉਹ ਵੀ ਦਵਾਂਗੇ ਤੁਹਾਨੂੰ ਆਵਾ ਕੈਂਟ ਜਆ ਇਹ ਸੋਹਣਾ ਜਿਹਾ ਸੂਟ ਲੈ ਕੇ ਬਣਾਉਣਾ ਇੱਕ ਹੁਣੇ ਸੂਟ ਆਪਾਂ ਬਲੈਕ ਕਲਰ ਦਾ ਜਿਹੜਾ ਆ ਦੀ ਵੀਡੀਓ ਅਪਲੋਡ ਕਰਤੀ ਕਰਦੀ ਨਾ ਵੀਡੀਓ ਅਪਲੋਡ ਦੀ ਵੀਡੀਓ ਅਪਲੋਡ ਕਰਤੀ ਆ ਉਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਕ੍ਰੇਪ ਸਿਲਕ ਦੇ ਵਿੱਚ ਆ ਉਹ ਵੀ ਬਹੁਤ ਸੋਹਣਾ ਸੂਟ ਆ ਤੁਸੀਂ ਇੰਸਟਾਗ੍ਰam ਤੇ ਜਾ ਕੇ ਚੈੱਕ ਕਰ ਸਕਦੇ ਜੇ ਇਹ ਇਦਾਂ ਚੱਲਣ ਦਾ ਨੱਕ ਦਾ ਡਿਜ਼ਾਈਨ ਇਹਦੇ ਨਾਲ ਥੋੜਾ ਹੋਲੀ ਸੂਟ ਜਿਹੜਾ ਤੁਹਾਨੂੰ ਰੈਡੀ ਕਰਕੇ ਆਪਾਂ ਲਾਸ਼ ਦੇ ਵਿੱਚ ਦਿਖਾਵਾਂਗੇ ਫਿਲਹਾਲ ਇਹ ਜਿਹੜਾ ਆ ਆ ਡਿਜ਼ਾਈਨ ਜਿਹੜਾ ਤੁਸੀਂ ਦੇਖ ਸਕਦੇ ਜੇ ਇਹਦੀ ਨੱਕ ਦਾ ਡਿਜ਼ਾਈਨ ਆਪਕ ਤੇ ਇਹਦੀਆਂ ਕਲਰ ਜਿਹੜੇ ਰੰਗਾਂ ਵਿੱਚ ਜਿਹੜੀ ਆ ਉਹ ਵੀ ਤੁਹਾਨੂੰ ਆਪਾਂ ਉਹਨਾਂ ਫੁੱਲ ਸੂਟ ਕਿੱਦਾਂ ਰੈਡੀ ਹੋ ਗਏ ਲੱਗਦਾ ਕੀ ਲੋਕਾਂ ਦੀ ਇਹਦੀ ਕੀ ਰੇਟ ਆਉਂਦਾ ਉਹ ਵੀ ਸਾਰਾ ਕੁਝ ਮੈਂ ਵੀਡੀਓ ਤੇ ਲਾਡ ਦੋ ਲੱਗਦਾ ਹੁੰਦਾ ਇਹ ਕੁੜੀ ਦੀ ਡਿਊਟੀ ਫੇਰ ਅੱਜ ਸਖਤ ਲੱਗੀ ਸਾਡੇ ਨਾਲ ਫੇਰ ਇਹ ਨਾਲ ਸਾਡੀ ਸਪੋਰਟ ਕਰਨ ਦੀ ਪੂਰੀ ਹਾਂ ਤੇਰਾ ਦਿਲੋਂ ਧੰਨਵਾਦ ਥੈਂਕ ਯੂ ਤੇਰਾ ਇਹ ਸੂਟ ਦਾ ਸਾਡੇ ਦਾ ਨੈਕ ਹੋ ਗਿਆ ਕੰਪਲੀਟ ਤੇ ਇਹਨੂੰ ਹੁਣ ਖੋਲ ਕੇ ਵੇਨੇ ਆ ਵੀ ਕਿਦਾਂ ਦਾ ਭੜਿਆ ਦਿਖਾ ਆਕਾਸ਼ ਜੀ ਜੀ ਕਿ ਕਿਦਾਂ ਦਾ ਆ ਰੈਡੀ ਬਰੀ ਗੁੱਡ ਆਹ ਕਰੀ ਉੱਪਰ ਬਣਾ ਦੇ ਆਹ ਲੋ ਜੀ ਆ ਆ ਗਿਆ ਜੇ neck ready ਹੋ ਗਿਆ ਬਹੁਤ ਜ਼ਿਆਦਾ ਸੋਹਣਾ ਬਣਿਆ ਥੈਂਕ ਯੂ ਜਰਾ ਕੁੜੀਏ ਥੈਂਕ ਯੂ ਤੁਹਾਡਾ ਵੀ ਥੈਂਕ ਯੂ ਬਹੁਤ ਜ਼ਿਆਦਾ ਸੋਹਣਾ ਬਣਾਇਆ ਤੇ ਹੁਣ ਇਹਦਾ ਬਣਾਉਨੇ ਆਪਾਂ ਘੇਰਾ ਹੁਣ ਇਹਨੂੰ ਘੇਰਾ ਪਾ ਲਈਏ ਇਹਨੂੰ ਫਿਰ ਤੁਹਾਨੂੰ ਦਿਖਾਉਨੇ ਆ ਬਾਕੀ ਦਾ ਇਹਦੀ ਸੂਟ ਦੀ ਫਿਰ ਲੁੱਕ ਦੇ ਦੇਣੇ ਤੁਹਾਨੂੰ ਕੈਂਟ ਜੀ ਦੇਖਣਾਵੇਂ ਨੰਗੇ ਜਾਂਦਾ ਕਿ ਅਟਕਦਾ ਨਾ ਮੋਟੂ ਆ ਗਿਆ ਵਾ ਹਲੋ ਹਲੋ ਕੀ ਹਾਲ ਹੈ ਜਿੰਨਾ ਚਿਰ ਕੱਪਦਾ ਆਇਆ ਵਾ ਪਾਸਤਾ ਖਾ ਲਿਆ ਜਾਉਦਾ ਸਵਾਦੀ ਸਾਰਾ ਟੇਸਟ ਕਰ ਵਾ ਅੱਛਾ ਮੈਮ ਨੂੰ ਇਹ ਗੰਦੇ ਸਵਾਦ ਹੈ ਮਦਰ ਟੀਚਰਸ ਦੇ ਫੰਕਸ਼ਨ ਹੀ ਆਦੇ ਆਪਾਂ ਕੋਈ ਨਾ ਕੋਈ ਟੀਚਰ ਬਣ ਕੇ ਹੋਣਾ ਅੱਛਾ ਟੁੰਗੜੀ ਪੱਟੀ ਚੋਂ ਬਣਾ ਕੇ ਨਾ ਮੈਂ ਤਾਂ ਨਹੀਂ ਦੱਸਣਾ ਛਿੱਟਾ ਥਾਈਸ ਪ੍ਰਿੰਸੀਪਲ ਮੈਡਮ ਕਿੱਦਣਿਆ ਟੀਚਰ ਤੇ ਪਰ ਤੋਂ ਪਰ ਤੋਂ ਦੇਰੋਂ ਬਣਾ ਲਿਆ ਸਮ ਸਕੂਲੋਂ ਤੁਸੀਂ ਆਏ ਹੋ ਘਰ ਨੂੰ ਭਾਈ ਆ ਫੇਰ ਪੜ੍ਹਨੇ ਪੈ ਗਿਆ ਮੈਂ ਸ਼ਰਟ ਵੀ ਪਾਈ ਸਕੂਲ ਨਾ ਮੈਨੂੰ ਜਿਨੀ ਮਾੜਾ ਆ ਕਾਸ਼ ਕੋਈ ਸ਼ਰਟ ਵੀ ਪਾਈ ਆ ਅਨੰਦ ਕੱਲ ਕੀ ਖੜਨਾ ਹਣ ਯਾਹ ਨਾਲ ਪੜਨੇ ਪਾਣਾ ਪੈਂਦਾ ਦਾ ਮਮਾ ਆਪਰੇ ਲਈ ਮਿਲ ਕੇ ਗਏ ਕਿੰਨੇ ਆਏ ਹਾਏ ਹਾਏ ਆਏ ਹਾਏ ਆਏ ਹਾਏ ਮ제 ਅਨੰਦ ਜਦੋਂ ਤੁਸੀਂ ਗਾਏ ਤਾਂ ਅਸਲ ਮੀ ਆਉਂਦਾ ਪਿਆ ਬਾਹਰ ਉੱਥੇ ਪਿਆ ਰਾਜ ਆਉਂਦੇ ਮੜੇ ਦਾ ਪੈਣ ਇੱਥੇ ਮੜਾ ਜਿਆ ਪਿਆ ਮੈਂ ਤਾਂ ਅਸਲ ਹੁਣ ਪਹੁੰਚ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਹੈ ਗੁਰਦਾਰੇ ਡੈਕੋਰੇਸ਼ਨ ਜਿਹੜੀ ਹੋ ਗਈ ਗਈ ਖੁੱਲਾ ਹੈ ਉੱਤੇ ਸੇਵਾ ਚੱਲਣ ਢੀ ਉੱਤੇ ਉਹ ਆਪਣਾ ਗੁਰਦਾਰ ਸਾਹਿਬ ਬੰਨ ਲਓ ਬੰਨ ਲਓ ਬੰਨ ਜੇ ਸੌਂ ਗਿਆ ਹੋਇਆ ਤਾਂ ਛੱਤਰ ਵੀ ਖਾਊਗਾ ਕੁੱਟ ਵੀ ਪੈਣੀ ਇਹਨੂੰ ਕੁੱਟ ਵੀ ਪੈਣੀ ਇਹਨੂੰ ਕੁੱਟ ਵੀ ਪਾਉਗੀ ਜੇ ਜੇ ਸੁੱਤਾ ਆ ਜੇ ਗਰਨੂਆ ਸੁੱਤਾ ਆ ਤੇ ਕੁੱਟ ਵੀ ਪਾਉਗੀ ਗਰਨੂਆ ਇਹਨੂੰ ਅਈ ਸ਼ਾਹ ਜੀ ਅਈ ਸ਼ਾਹ ਜੀ ਸੱਸਰੀਕਾਲ ਕਿੱਦਾਂ ਸੱਸਰੀਕਾਲ ਠੀਕ ਠਾਕ ਉਹ ਦੁੱਧ ਪੀਤਾ ਹੋਣੇ ਪੁੱਤ ਨੇ ਸੱਸਰੀਕਾਲ ਦੁੱਧ ਦੀ ਲੱਸੀ ਬਣਾਉਣ ਲੱਗੀਆਂ ਤੁਸੀਂ ਦਾਦੀ ਨੂੰ ਨਹੀਂ ਮਿਲਿਆ ਦਾਦੀ ਕਿਹੜੀ ਫਿਰੀ ਕਿਸੇ ਨੂੰ ਨਹੀਂ ਮਿਲਿਆ ਕੱਲਾ ਭਲਾ ਹੀ ਮਿਲਿਆ ਜੀ ਤੂੰ ਜਾ ਕੇ ਰੋਟੀ ਦਿਖਾਣ ਆਏ ਯਾਰ ਉਹ ਅਫਦਰ ਹੈ ਉਹਦੇ ਨਾਲ ਵੇ ਭਰਾਵਾ ഗോ കേസാം ഉള്ള ਫੇਰ ਹੁੰਦਾ ਹੀ ਅੱਗੇ ਮੈਂ ਜਦਸੀ ਨੂੰ ਕੋ ਦਰਸਾਇਆ ਸੀ ਅੱਛਾ ਪਾਪਾ ਜੀ ਅਸੀਂ ਕਿਹਦੀ ਦੁਕਾਨ ਹਾਂ ਹਟ ਰੋਟ ਰਲਾਇ ਦੇ ਰੱ ਆ ਉਹਨੂੰ ਮਤ ਉਹਦਾ ਕਿੱਦਾਂ ਪਾਈ ਜਾਵੇ ਕਿੰਨਾ ਖੋਜ ਕਿੰਨਾ ਸੋਹਣਾ ਕਿੱਦਾਂ ਹੁੰਦੇ ਕਿੰਨਾ ਖੁਸ਼ ਹੋਇਆ ਕਰਨ ਅੱਜ ਮਜ਼ਾ ਆਉਂਦਾ ਤਾੜੀ ਵੇ ਅੱਛਾ ਅੱਜ ਅਨਹ ਨੂੰ ਛੁੱਟੀ ਹੀ ਗੁਰਪੁਰਬ ਦੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਆ ਹਨਾ ਤੇ ਅਨਹ ਦਾ ਅੱਜ ਸਵੇਰ ਦੀ ਛੁੱਟੀ ਵਾਲੇ ਦਿਨ ਫਿਲਮ ਵੇਖਣ ਲਈ ਚਾਰ ਸਾਬ ਜਾਦੇ ਤੇ ਸਾਰੇ ਜਣੇ ਬਿਠਾਏ ਜਾਂਦੇ ਆ ਵੇ ਇੱਧਰ ਬਾਪੂੜੀ ਵੀ ਵੀਰ ਨੂੰ ਬਿਠਾਇਆ ਇੱਧਰ ਮੈਨੂੰ ਵੀ ਉਧਰੋਂ ਮੰਮਾ ਨੂੰ ਕਹਿੰਦੀ ਬਹੁ ਮੇਰੇ ਨਾਲ ਸਾਰੇ ਜਨੇ ਫਿਲਮ ਵੇਖੀਏ ਚਾਰ ਸਾਹਿਬ ਜਾਦੇ ਵਧੀਆ ਲੱਗਦੀ ਐਮੋਸ਼ਨਲ ਹੋ ਗਏ ਸਾਰੇ ਫਿਲਮ ਵੇਖ ਕੇ ਐਂ ਜਦੋਂ ਫਿਲਮ ਵੇਖੀਦੀ ਐਂ ਲੱਗਦਾ ਜਿਦਾਂ ਉਸੇ ਟਾਈਮ 'ਚ ਚੱਲਗੇ ਹੁੰਦੇ ਆ ਹਨਾ ਐਂ ਜਿਦਾਂ ਨਾਲ-ਨਾਲ ਅਸੀਂ ਚੱਲਣ ਦੇ ਹੁੰਦੀ ਨੇ ਸਟੋਰੀ ਸਾਡੇ ਜਿਦਾਂ ਨਾਲ ਬਿਲਕੁਲ ਅਸੀਂ ਵੀ ਜਿਦਾਂ ਨਾਲ ਹੀ ਜਾਣ ਰਹੇ ਹੰਨੇ ਜਿਦਾਂ ਮਹਿਸੂਸ ਹੁੰਦਾ ਵੇਖ ਕੇ ਚੱਲ ਕਰਦੇ ਪਲੇ ਵੇਖੀਏ ਫਿਰ ਏ ਹੁਣ ਮੈਂ ਪਹੁੰਚ ਗਿਆ ਦੁਕਾਨ ਦੇ ਉੱਤੇ ਤੇ ਮੈਂ ਉਹਦੇ ਕੋਲ ਪਾਣੀ ਮੰਗਿਆ ਮੁੰਡੇ ਨੂੰ ਮੈਂ ਕਿਹਾ ਪਾਣੀ ਪਿਆ ਮੈਨੂੰ ਤੇ ਇੰਨਾ ਠੰਡਾ ਪਾਣੀ ਇਧਰ ਵੇ ਉਹਦਾ ਕਹਦੇ ਗੁਰੂਆ ਮੈਂ ਨਹੀਂ ਆਉਂਦਾ ਦੁਕਾਨ ਤੇ ਹੈ ਉਹਦਾ ਕਹਦੇ ਕਿ ਨਾ ਪਾਣੀ ਦਿੰਦਾ ਮੈਂ ਤੂੰ ਮੈਂ ਪਾਣੀ ਠੰਡਾ ਪੀ ਜਾਣਾ ਮੇਜਾ ਦਾ ਕੰਮ ਉਹ ਠੰਡਾ ਕਰ ਛੱਡਦਾ ਹੈਂ ਇੰਨਾ ਠੰਡਾ ਪਾਣੀ ਪਿਆ ਕੇ ਬਿਮਾਰ ਕਰਨ ਮੈਂ ਭਰਾਵਾ ਨਹੀਂ ਆਉਂਦਾ ਇੰਨਾ ਠੰਡਾ ਪਾਣੀ ਪੀ ਆਈ ਜਾਂਦੇ ਹੈ ਹੈ ਇਹ ਉਹ ਨਾ ਪੀਂਨੇ ਇਹ ਆ ਪੀਂਦਾ ਠੰਡਾ ਸ਼ਾਬਾਸ਼ ਆ ਵੀ ਇਹ ਠੰਡਾ ਪੀਂਦੀ ਪਰਵਾਨਾ ਤਾਂ ਬੜਾ ਸਤਾਉਂਦਾ ਹੀ ਘਰ ਉਹਦੀ ਮੰਮਾ ਦੇ ਫੋਨ ਬਾਰ ਬਾਰ ਆਈ ਜਾਂਦੇ ਆ ਨਾ ਤੈਨੂੰ ਛੁੱਟੀ ਆ ਰੋਈ ਜਾਂਦੀ ਆ ਕਦੀ ਕੋਸ਼ ਕਦੀ ਕੁਛ ਜਿੱਤ ਕਰੀ ਜਾਂਦੀ ਆ ਮੈਨੂੰ ਆਦੀ ਮੈਨੂੰ ਨਾਲ ਦੁਕਾਨ ਤੇ ਲੈ ਕੇ ਜਾ ਮੈਂ ਕਿਹਾ ਤੂੰ ਮੈਨੂੰ ਸਤਾਉਣਾ ਬੜਾ ਹੈ ਹੈ ਉਹਨੇ ਸਤਾਉਣਾ ਬੜਾ ਹੈ ਯਾਰ ਇਹ ਤੇ ਮੈਂ ਹੁਣ ਕੰਮ ਕੁੰਮ ਕਰਨੇ ਵੀਡੀਓ ਵੀਡੀਓ ਬਣਾਉਣੀਆਂ ਹੁੰਦੀਆਂ ਮੜ ਕੇ ਫੋਨ ਨਹੀਂ ਚੜ੍ਹਦੀ ਕੱਲ ਟੀਚਰ ਡੇ ਅਸਾਚ ਟੀਚਰ ਡੇ ਤੋਂ ਜਿੱਤਾ ਆ ਗਿਆ ਉਹਨੇ ਮੈਨੂੰ ਫੋਨ ਕੀਤਾ ਇੱਕ ਪਾਪਾ ਜੀ ਕਹਿੰਦੀ ਗਿਫਟ ਲੈ ਕੇ ਆਇਓ ਇੱਕ ਕਹ ਟੀਚਰ ਨੂੰ ਦੇਣਾ ਇੱਕ ਕਹ ਟੀਚਰ ਨੂੰ ਦੇਣਾ ਇੱਕ ਕਾਰਡ ਲੈ ਕੇ ਆਇਓ ਉਹਨੂੰ ਕਾਰਡ ਭੇਜੀ ਮੈਨੂੰ ਬਲੈਂਕ ਕਾਰਡ ਨਾਲ ਦਿਓ ਮੇਰਾ ਬਣਾ ਕੇ ਮੇਰੇ ਦਿਓ ਮੈਨੂੰ ਉਹੀ ਕਾਰਡ ਕਹਿੰਦੀ ਬਣਾਉਣਾ ਆ ਮੈਂ ਕਹਤਾਂ ਨਾ ਮੈਂ ਬਣਿਆ ਬਣਿਆ ਲਿਆ ਦੇਣਾ ਕਾਰਡ ਨਹੀਂ ਕਹਿੰਦੀ ਮੈਂ ਆਪ ਬਣਾਉਣਾ ਆਪਣੇ ਹੱਥਾਂ ਨਾਲ ਬਣਾਉਣਾ ਹੈਂ ਮੈਂ ਕਿਹਾ ਟੀਚਰ ਆ ਤਾਂ ਕੁਝ ਨਹੀਂ ਚਾਹੀਦਾ ਮੈਨੂੰ ਮੈਨੂੰ ਪਾਣੀ ਚਾਹੀਦਾ ਨਾਰਮਲ ਤੁਸੀਂ ਠੰਡਾ ਪੀਆਈਂ ਪਾਣੀ ਨਾਰਮਲ ਚਾਹੀਦਾ ਮੈਨੂੰ ਠੰਡਾ ਨਹੀਂ ਉਹ ਜਿਹੜਾ ਮੈਂ ਇਹਨੂੰ ਕਿਹਾ ਕਰ ਬੈਣੇ ਵਜੋਂ ਆਉਣਾ ਹੀ ਪਹਿਲਾਂ ਕੱਪ ਨਹੀਂ ਪਾਏ ਰੱਖਿਆ ਕਰਾਂਗੇ ਤੁਹਾਡੇ ਆ ਜੇ ਟੀਚਰ ਫਿਰ ਦੱਸ ਕੇ ਆਇਆ ਤਾਂ ਫਿਰ ਹੁਣ ਤਾਂ ਕੀ ਫਾਇਦਾ ਮਜ਼ਾ ਤਾਂ ਤਾਂ ਜੋ ਬੰਦਾ ਬਿਨਾਂ ਦੱਸੇ ਛਾਪਾ ਮਾਰੇ ਜਦੋਂ ਟੀਚਰ ਅਚਾਨਕ ਟੈਸਟ ਲੈ ਲੈਂਦਾ ਉਹ ਤਾਂ ਤੁਹਾਡਾ ਅਚਾਨਕ ਟੈਸਟ ਲਵਾਂਗੇ ਫੇਰ ਹੀ ਪਤਾ ਲੱਗਦਾ ਤੁਸੀਂ ਕੀ ਕਰਨ ਦਾ ਵੱਖਰਾ ਨਾਰਮਲ ਪਾਣੀ ਦੇ ਦੇ ਕਰਾਂਗੇ ਮੈਂ ਤੁਹਾਨੂੰ ਹਾਂ ਚਲੋ ਪਾ ਇਹ ਵੀਡੀਓ ਵੀਡੀਓ ਬਣਾਈਏ ਕਿਹੜੇ ਸੂਟਾਂ ਦੀ ਤਈਏ ਸੋਹਣੇ ਸੋਹਣੇ ਸੂਟ ਆਪਾਂ ਆਪਣੇ ਕਸਟਮਰ ਨੂੰ ਇੱਕ ਤੇ ਆਪਾਂ ਰੈਡੀ ਕਰਤਾ ਹੈਗਾ ਅੱਛਾ ਅੱਜ ਕੱਲ ਦਾ ਸੂਟ ਰੈਡੀ ਹੋ ਗਿਆ ਆਪਣਾ ਜਿਹੜਾ ਉਹਦੀ ਦੁਪੱਟਾ ਜਿਹੜਾ ਆ ਜਨਾ ਆਦਨਾਂ ਡਾਈ ਹੋ ਗਿਆ ਵੀਡੀਓ ਉਹਦੀ ਵੀ ਪਾ ਦਿੰਦੇ ਆ ਤੇ ਫਿਰ ਆਪਾਂ ਦਿਖਾਉਂਦੇ ਤੁਹਾਨੂੰ ਅੱਛਾ ਨਹੀਂ ਤੇ ਹੋ ਗਿਆ ਕਿਤੇ ਕੋ ਆਉਂਦੇ ਪੌਣੇ ਆ ਥੋੜਾ ਜਿਹਾ ਮੈਂ ਕਿਹਾ 8-10 ਸੂਟ ਰੈਡੀ ਹੋ ਜਾਂਦਾ ਕਰੀ ਦਿਖਾਉਣ ਜੋਗੇ ਹੋ ਜਾਣ ਸਾਡਾ ਟਾਈਮ ਨਹੀਂ ਲੱਗਣ ਦਾ ਰੈਡੀ ਕਰਨ ਦਾ ਹੁਣ ਬਸ ਫ੍ਰੀ ਹੋ ਗਏ ਹੁਣ ਆਪਾਂ ਬਸ ਇੰਨਾ ਤੇ ਹੀ ਸੂਟਾਂ ਤੇ ਹੀ ਹੋਣਾ ਆਪਾਂ